ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਗੁਰੂਸਰ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਨੇੜੇ ਇਹ ਜਲਾਲ ਦੇ ਰਹਿ ਜਾਂਦਾ ਜੀ, ਜਲਾਲ ਤੇ ਭਗਤਾ ਭਾਈ ਨੇੜੇ ਦੇ ਪਿੰਡ ਆ ਜੀ। ਤੁਹਾਡੇ ਵਾਸਤੇ ਟੋਟਲ 5 ਨਗ ਆ ਜੀ, ਜਿਨ੍ਹਾਂ ਚੋਂ ਇੱਕ ਗੱਭਣ ਚੈੱਕ ਪਾਸ ਹੀਫਰ ਆ ਤੇ ਬਾਕੀ ਛੋਟੇ ਖੀਰੇ ਬੱਚੇ ਆ ਤੇ ਇੱਕ ਬਾਈ ਕੋਲ ਮੋਰਾ ਦੀ ਕੱਟੀ ਆ। ਡਿਟੇਲ ਬਾਈ ਤੋਂ ਲੈ ਕੇ ਦੇਊਂਗਾ ਜੀ, ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ ਕਿ ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਮੇਰਾ ਬਿੰਦਾ ਸਿੱਧੂ, ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਜੀ 8427996114 ਜੀ।
ਠੀਕ ਹੈ ਵੀਰੇ, ਅੱਜ ਆਪਣੇ ਕੋਲ ਨਗ ਹੈਗੇ 5 ਹੈ ਨਾ?
ਹਾਂਜੀ।
ਕਿੱਧਰੋਂ ਸ਼ੁਰੂ ਕਰਗੇ ਜੀ?
ਇਧਰੋਂ ਕੱਟੀ ਤੋਂ ਕਰ ਲੈਂਦੇ ਜੀ।
ਕੱਟੀ ਤੋਂ ਸ਼ੁਰੂ ਕਰਦੇ। ਬੱਚੇ ਦੀ ਉਮਰ ਕਿੰਨੀ ਕਾ ਬਾਈ ਇਹਦੀ?
ਇਹਦੀ ਹੈਗੀ ਹੈ 10-11 ਮਹੀਨੇ ਦੀ ਜੀ।
10 ਤੋਂ 11 ਮਹੀਨੇ, ਚੰਗੀ ਹੈ ਹਨਾ ਕੱਟੀ?
ਚੰਗੀ ਹੈ ਜੀ, ਮਾਂ ਚੰਗੀ ਸੀ, 13-14 ਲੀਟਰ ਵਾਲੀ ਸੀਗੀ।
13-14 ਲੀਟਰ ਵਾਲੀ।
ਹਾਂਜੀ।
ਆਪ ਪਤਾ ਕਿਹੜੇ ਸੀਮਨ ਦੀ?
ਨਹੀਂ, ਆਪ ਆਪਾਂ ਨੂੰ ਸੀਮਨ ਦਾ ਨਹੀਂ ਪਤਾ, ਉਹ ਹੈ ਟੀਕੇ ਦੀ ਕੱਟੀ।
ਹੈ ਟੀਕੇ ਦੀ। ਤੋਰ ਕੇ ਦਿਖਾ ਦੀ ਵੀਰੇ।
ਠੀਕ ਹੈ।
ਫੋੜ ਛਾਂਗ ਤਾਂ ਹੈ ਨਹੀਂ ਇਹਦੇ ਕੋਈ?
ਨਾ ਨਾ ਜੀ, ਝੋਲੀ ਝਾਲੀ ਬਹੁਤ ਚੰਗੀ ਆ, ਦਿਖਾ ਦਿਓ।
ਠੀਕ ਆ, ਝੋਲੀ ਆਪਾਂ ਦਿਖਾ ਵੀ ਦਿੰਨੇ ਆ ਜੀ, ਬਾਕੀ ਚੈੱਕ ਕਰ ਸਕਦੇ। ਥੋੜਾ ਜਿਹਾ ਡਰਦੀ ਆ ਬਾ, ਕੋਈ ਗੱਲ ਨਹੀਂ ਵੀਰੇ। ਆ ਗਿਆ ਜੀ ਕੈਮਰੇ 'ਚ।
ਦੇਖੋ ਝੋਲੀ।
ਝੋਲੀ ਚੰਗੀ ਆ। ਐਵੇਂ ਆਪਾਂ ਕਹਿ ਦਈਏ ਵੀ 20 ਕਿਲੋ ਦਿੱਤਾ ਇਹਦੀ ਮਾਂ ਨੇ, 18 ਦਿੱਤਾ, 14-15 ਕਿਲੋ ਬਾਈ ਦੱਸਦਾ ਕਿ ਇਹਦੀ ਮਾਂ ਦਾ ਦੁੱਧ ਸੀਗਾ।
ਹਾਂਜੀ।
ਸੰਭੀ ਪਲੀ ਪੂਰੀ ਚੰਗੀ ਆ ਜੀ, ਬਾਕੀ ਪਿੱਠ ਪੁੜਾ ਸੋਹਣਾ ਹੈ। ਬੱਚਾ ਹੀ ਆ, ਲਗਭਗ ਕਿੰਨੀ ਕੁ ਉਮਰ ਹੋਊ ਬਾਈ ਇਹਦੀ?
10-11 ਮਹੀਨੇ ਕੋਈ ਦੱਸਿਆ ਜੀ ਬੰਦੇ ਨੇ।
ਸਾਲ ਦੇ ਅੰਦਰ ਅੰਦਰ ਹੀ ਹੋਊਗੀ।
ਸਾਲ ਦੇ ਅੰਦਰ ਅੰਦਰ ਹੀ ਮੰਨ ਕੇ ਚੱਲੋ।
ਠੀਕ ਆ, ਸਾਲ ਦੇ ਅੰਦਰ ਅੰਦਰ ਬੱਚਾ ਜਾਣੀ ਸਾਂਭਣ ਵਾਲੀ ਚੀਜ਼ ਆ।
ਹਾਂਜੀ।
ਅੱਜ ਮਿਲ ਵੀ ਤੁਹਾਨੂੰ ਛੋਟੇ ਜਿਹੇ ਭਾਅ ਚ ਜਾਣੀ ਆ, ਕੱਲ ਨੂੰ ਵੀਰੇ ਪਸ਼ੂ ਤਿਆਰ ਹੁੰਦਾ, ਸੇਵਾ ਸੰਭਾਲ ਦੇ ਮੋੜ ਲਿਆਈ ਬਸ ਸੇਵਾ ਦੇ ਸਿਰ ਤੇ, ਤੇ ਚਾਰ ਪੈਸੇ ਵੀਰੇ ਨਾਲ ਰਲਾਉਣ ਵਾਲੀ ਚੀਜ਼ ਬਣ ਜਾਂਦੀ ਆ। ਪਿੱਠ ਪੂੜਾ ਬਹੁਤ ਸੋਹਣਾ, ਬਾਕੀ ਨਿੱਗਰ ਆ ਵੀਰੇ, ਸੰਭੀ ਪਲੀ ਆ, ਕੋਈ ਐ ਨਹੀਂ ਲਿੱਸੀ ਲਾਵੀ ਨਹੀਂ। ਤੇ ਬਈ ਆਪਾਂ ਮੁੱਲ ਕਰਨੇ ਉਹ ਜਿਹੜੇ ਆਪਾਂ ਲੈਣੇ ਹੀ ਆ ਬਸ, ਯੈਸ ਤੇ ਨੋ, ਜਮਾ ਜਾਇਜ਼ ਜੀ ਡਿਮਾਂਡ ਤੁਹਾਨੂੰ ਕਰਾ ਦੇਣੀ ਆ।
ਹਾਂਜੀ ਹਾਂਜੀ।
ਪਰ ਕੱਟੀ ਦਾ ਜਿਹੜੀ ਬੋਡੀ ਸਟਰਕਚਰ ਆ ਉਹ ਚੰਗਾ, ਢਿੱਲ ਬਹੁਤ ਪਈ ਆ ਝੋਲੀ 'ਚ। ਆਮ ਕਰਕੇ ਨਾ ਤੁਸੀਂ ਵੱਛੀਆਂ ਦੀ ਝੋਲੀ 'ਚ ਢਿੱਲ ਦੇਖੀ ਹੋਊਗੀ, ਇਹ ਕਰਮ ਵਾਲੀ ਦੇ ਕੱਟੀ ਦੇ ਝੋਲੀ 'ਚ ਢਿੱਲ ਦੇਖ ਸਕਦੇ। ਠੀਕ ਆ ਵੀਰੇ, ਜਾਇਜ਼ ਜੀ ਕੀਮਤ ਕਰਦੇ, ਜਾਇਜ਼ ਜਮਾ।
ਚਾਰ ਹੀ ਥਣ ਆ ਜੀ। ਬਸ ਜੀ 15,000 ਰੁਪਏ ਚ ਮਾਣ ਤਾਣ ਨਹੀਂ ਕਰਨਾ ਆਪਾਂ, ਆਫਰ ਹੀ ਹੈ।
ਆਫਰ ਹੀ ਆ, ਮਿਲਦੀ ਨਹੀਂ 15,000 ਦੀ ਕੱਟੀ ਅੱਜ ਕੱਲ, ਵੱਛੀ ਨਹੀਂ ਦਿੰਦਾ ਅੱਜ ਕੱਲ ਤਾਂ ਕੋਈ ਬਈ।
ਨਹੀਂ ਮਿਲਦੀ, ਨਹੀਂ ਮਿਲਦੀ, ਨਹੀਂ ਦਿੰਦੀ।
ਕੱਟੀ ਬਹੁਤ ਜ਼ਿਆਦਾ ਕੀਮਤ ਤੇ ਮਿਲਦੀ। ਬਾਕੀ ਸਿੰਗੀ ਸੁੰਗੀ ਵੀ ਗੋਲ ਕਰਨ ਲੱਗ ਗਈ ਆ ਇਹ, ਤੇ ਸੋਹਣਾ ਸਿੰਗ ਬਣਾ ਲੈਣਾ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਵੀਰੇ ਨਗ ਨੰਬਰ ਆ ਗਿਆ 2 ਵੱਛੀ।
ਹਾਂਜੀ।
ਕਿੰਨੀ ਕੁ ਉਮਰ ਆ ਬੱਚੇ ਦੀ?
ਇਹ ਬੱਚਿਆਂ ਦਾ ਹੈਗੇ 7-7 8-8 ਮਹੀਨੇ, ਦੋਨੇ ਬੱਚੇ ਫਾਰਮ ਚੋਂ ਲਏ ਜੀ ਆਪਾਂ, ਜੋੜਾ ਜੀ।
ਅੱਜ ਜੋੜਾ ਰਿਕਾਰਡ ਸਾਰਾ ਇਹਦਾ
ਸਾਰਾ ਰਿਕਾਰਡ ਮਾਂ ਤੱਕ ਮਿਲੂ ਰਿਕਾਰਡ ਜੀ, ਸਾਰਾ ਸੀਮਨ ਰਿਕਾਰਡ ਫੁੱਲ ਰਿਕਾਰਡ ਹੈ ਜੀ।
ਫੁੱਲ ਰਿਕਾਰਡ ਮਿਲੂਗਾ, ਯਾਨੀ ਜਿਹਦਾ ਮਗਰੋਂ ਆਇਆ ਉਹਦਾ ਦੇਵਾਂਗੇ, ਜਿਹਦਾ ਆਪਣੇ ਕੋਲ ਹੈ ਨਹੀਂ ਉਹਦਾ ਕਹਿ ਕੇ ਨਹੀਂ ਦਿੰਦੇ।
ਹਾਂਜੀ, ਉਹਦਾ ਦਿੰਦੇ ਨਹੀਂ ਜੀ।
ਠੀਕ ਆ, ਪਹਿਲਾਂ ਇਹਨਾਂ ਦੀਆਂ ਝੋਲੀਆਂ ਦਿਖਾ ਦੀ ਵੀਰੇ, ਬਾਅਦ ਚ ਆਪਾਂ ਤੋਰਦੇ ਆ।
ਦੇਖੋ ਜੀ,
ਇਹਨੂੰ ਵੀ ਫੜ ਲਈ ਦੋਨੇ, ਭਾਵੇਂ ਜੋੜਾ ਹੀ ਲੈ ਜਿਓ। ਝੋਲੀ ਮੇਨ ਹੁੰਦੀ ਆ ਕਿਉਂਕਿ ਝੋਲੀ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹੁੰਨੇ ਆ।
ਬਹੁਤ ਚੰਗੀ ਝੋਲੀ ਆ ਜੀ, ਦੇਖੋ।
ਪੂਰੀ ਝੋਲੀ ਤੋਰਦੀ ਵੀਰੇ।
ਹਾਂਜੀ,
ਬਾਕੀ ਪ੍ਰਿੰਟ ਵੀ ਸੋਹਣਾ ਆਇਆ ਹਨਾ ਬਾਈ?
ਹਾਂ, ਆਹ ਜੁਪੀਟਰ ਦੀ ਹੈ ਜੀ।
ਕੋਈ ਇਹ ਜੁਪੀਟਰ ਦੀ ਆ। ਤੇ ਜਿਹੜੀ 3 ਨੰਬਰ ਆ ਜੀ, ਇਹ ਸਨੋਮੈਨ ਦੀ ਆ।
ਹਾਂਜੀ, ਇਹ ਸਨੋਮੈਨ ਦੀ ਹੈ ਜੀ।
ਤੋਰ ਦੀ ਵੀਰੇ, ਇਕੱਠੀਆਂ ਤੁਰ ਪੈਣਗੀਆਂ ਕਿ ਕੱਲੀ ਕੱਲੀ ਤੁਰ?
ਹਾਂਜੀ, ਨਹੀਂ ਨਹੀਂ, ਕੱਲੀ ਕੱਲੀ ਤੁਰੂ, ਇਹ ਖੁੱਲੀਆਂ ਹੈਗੀਆਂ ਜੀ, ਔਖਾ ਹੀ ਤੁਰਦੀਆਂ।
ਅੱਛਾ, ਥੋੜੀਆਂ ਉਹ ਔਲ ਕਰਦੀਆਂ ਹੋਣਗੀਆਂ ਰੱਸੇ ਦੀਆਂ ਹਨਾ।
ਹਾਂਜੀ ਹਾਂਜੀ, ਕਿਉਂਕਿ ਧਲਿਆਰੇ ਤਾਂ ਹੀ ਨਹੀਂ ਪਾਏ, ਇਹ ਧਲਿਆਰੇ ਤਾਂ ਜਮੇ ਨਹੀਂ ਤੁਰਦੀਆਂ।
ਲੈ ਰਹਿਣਾ ਇਹਨਾਂ ਨੂੰ ਤੁਰਨਾ ਹੀ ਨਹੀਂ ਹੁੰਦਾ ਕਰਮ ਵਾਲੀਆਂ ਨੂੰ, ਇਹ ਤਾਂ ਖੁੱਲੀਆਂ ਛਾਲਾਂ ਮਾਰਨ ਵਾਲੀਆਂ।
ਦੇਖੋ।
ਮੰਨ ਲਓ 7-8 ਮਹੀਨੇ ਉਮਰ ਆ ਜੀ ਇਹਦੀ।
ਹਾਂਜੀ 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 ਹਾਂਜੀ,
ਠੀਕ ਆ ਜੀ, ਇਹ ਹੈਗੀ ਆ ਜੁਪੀਟਰ ਦੀ ਵੀਰੇ, ਚੰਗਾ ਬੱਚਾ। ਮਾਂ ਦਾ ਦੁੱਧ ਕਿੰਨਾ ਕੁ ਸੀ ਬਈ ਇਹਦਾ?
35 ਪਲੱਸ ਹੈ ਜੀ।
35 ਪਲੱਸ। ਠੀਕ ਆ ਜੀ, ਚੰਗੀ ਚੀਜ਼ ਆ। ਬਾਕੀ ਜਿਹੜੇ ਬਰੀਡਰ ਬੰਦੇ ਹੋਣਗੇ ਉਹਨਾਂ ਦਾ ਤਜਰਬਾ ਬਹੁਤ ਆ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ ਹੁੰਦੀ ਬਈ ਕਿਹੜੇ ਸੀਮਨ ਦੀ ਆ, ਉਹਨਾਂ ਨੇ ਤਾਂ ਵੈਸੇ ਹੀ ਪਛਾਣ ਲੈਣਾ ਹੁੰਦਾ।
ਉਹਨਾਂ ਨੂੰ ਆਪ ਹੀ ਪਤਾ ਲੱਗ ਜੂ ਜੀ। ਹਾਂਜੀ ਹਾਂਜੀ,
ਉਹ ਕਹਿੰਦੇ ਤਾਂ ਹੁੰਦੇ ਵੀ ਪਸ਼ੂ ਦੇ ਖੁਰ ਤੋਂ ਪਤਾ ਲੱਗ ਜਾਂਦਾ ਕੀ ਰਿਪੋਰਟ ਆ ਜੀ ਇਹਦੀ, ਜਿਹੜੇ ਪਾਰਖੂ ਬੰਦੇ ਆ, ਕਿਉਂਕਿ ਵੀਰਾਂ ਦਾ ਵੀਰੇ ਤਜਰਬਾ ਬਹੁਤ ਹੋ ਗਿਆ।
ਸਹੀ ਗੱਲ ਹੈ,
ਬਾਕੀ ਗੁਲਾਬੀ ਗੁਲਾਬੀ ਥਣ ਆ ਵੀਰੇ, ਗੁਲਾਬੀ ਭਾ ਮਾਰਦੀ ਪਿੰਡੇ ਚੋਂ, ਚਿੱਟਾ ਚਿੱਟੇ ਵਾਲ, ਚੰਗੀ ਵੱਛੀ ਆ, ਜਾਣੀ ਜਿੱਦੇ ਤਿਆਰ ਹੋ ਗਈ ਉਹਦੇ ਗੱਲਬਾਤ ਕਰਾਊਗੀ। ਤੇ ਜਾਇਜ਼ ਡਿਮਾਂਡ ਕੱਲੀ ਦੀ ਕਰਨੀ ਬਈ ਫਿਰ ਜੋੜੇ ਦਾ ਮੁੱਲ ਜੋੜੇ ਦਾ ਹੀ ਹੋ ਜਾਊਗਾ।
ਸਹੀ ਗੱਲ ਹੈ। ਜੋੜੇ ਦੇ ਹੀ ਕਰ ਦਿਆਂਗੇ ਜੀ। ਹਾਂ ਹਾਂਜੀ ਹਾਂਜੀ,
ਜੇ ਕੋਈ ਕੱਲੀ ਲੈ ਕੇ ਜਾਣਾ ਚਾਹੁੰਦਾ ਉਹ ਫੋਨ ਲਾ ਲਵੇ।
ਫੋਨ ਲਾ ਲਿਓ ਜੀ। ਹਾਂਜੀ ਹਾਂਜੀ,
ਠੀਕ ਆ, ਕੱਲਾ ਜਾਣੀ ਜ਼ਰੂਰੀ ਨਹੀਂ ਜੇ ਆਪਾਂ ਜੋੜਾ ਹੀ ਦੇਣਾ।
ਜੋੜੇ ਲਈ ਕੱਲੀ ਵੀ ਦੇ ਦਿਆਂਗੇ, ਕੋਈ ਗੱਲ ਨਹੀਂ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਅਗਲੇ। ਇਹ ਹੈਗੀ ਆ ਸਨੋਮੈਨ ਦੀ ਜੀ।
ਹਾਂਜੀ ਹਾਂਜੀ, ਸਨੋਮੈਨ ਦੀ ਆ।
ਠੀਕ ਆ, ਇਹ ਬਾਈ ਕਹਿੰਦਾ ਆਪਾਂ ਸਨੋਮੈਨ ਦੀ ਆ। ਬਾਕੀ ਬੱਚਾ ਚੰਗਾ,
ਭਲਾ ਕੋਈ DNA ਕਰਾ ਲਿਆ, ਆਪਾਂ ਨੂੰ ਇੰਨਾ ਵੀ ਯਕੀਨ ਨਾਲ ਬੰਦੇ ਦਿੱਤੀ ਹੈ।
ਫੁੱਲ ਗਾਰੰਟੀ ਆ।
ਹਾਂਜੀ ਹਾਂਜੀ
ਬਾਕੀ ਜਿਹਦਾ ਰਿਕਾਰਡ ਆਇਆ ਬਾਈ ਉਹਦਾ DNA ਦਾ ਵੀ ਨਹੀਂ ਕੋਈ ਡਰ ਹੁੰਦਾਗਾ।
ਹਾਂਜੀ ਹਾਂਜੀ,
ਜਿਹਦਾ ਆਪਾਂ ਐਵੇਂ ਆਪਾਂ ਕਹਿ ਦਈਏ ਕੱਲ ਨੂੰ ਅਗਲਾ ਪ੍ਰੂਫ ਲਿਆਵੇ ਤੇ ਫਿਰ ਫਾਇਦਾ ਕੋਈ ਨਹੀਂਗਾ।
ਨਹੀਂ ਨਹੀਂ, ਉਹਦਾ ਝੂਠ ਮਾਰਨ ਦਾ ਕੀ ਫਾਇਦਾ ਜੀ। ਹਾਂਜੀ ਹਾਂਜੀ
ਛਾਲਾਂ ਮਾਰਦੇ ਬੱਚੇ ਹੈ। ਬਾਕੀ ਸਾਂਭੇ ਪਲੇ ਆ, ਕੋਈ ਆਏ ਨਹੀਂ ਹਨਾ, ਲਿੱਸੇ ਲਾਵੇਂ ਨਹੀਂਗੇ, ਚੰਗੇ।
ਹਾਂਜੀ ਹਾਂਜੀ, ਸਮਝ ਪਲੇ ਜੀ, ਫੀਡ ਤੇ ਪਲੇ ਵੇ ਦੇਖੋ,
ਇਹਦੀ ਤਾਂ ਉਮਰ ਯਾਰ ਘੱਟ ਹੋਊ 8 ਕੁ ਮਹੀਨਿਆਂ ਤੋਂ ਹਨਾ, 7 ਕੁ ਲਾ ਲਓ।
ਬਸ 6-7 ਕੁ ਲਾ ਲਓ।
ਹਾਂ, ਇਹ ਉਹਦੇ ਨਾਲੋਂ ਥੋੜਾ ਜਿਹਾ ਛੋਟਾ ਲੱਗਦਾ ਹੈਗਾ ਜਿਹੜੀ ਆਪਾਂ।
ਹਾਂਜੀ ਹਾਂਜੀ, ਉਹ ਬਰੀਡ ਬਰੂਡ ਬਹੁਤ ਆਈ ਇਹਦੀ।
ਬਾਕੀ ਬਰੀਡ ਬਹੁਤ ਆ, ਸਟੇਟਨੈਸ ਚੈੱਕ ਕਰ ਲਓ, ਬਸ ਮੋੜ ਲਿਆਈ ਵੀਰੇ। ਲੈਗ ਸਕੋਰ ਵੀ ਚੈੱਕ ਕਰ ਲਓ, ਝੋਲੀ ਸੋਹਣੀ ਆ, ਫੇਸ ਕੁਆਲਿਟੀ ਸੋਹਣੀ ਆ। ਲੈ ਚੱਲੀ ਵੀਰੇ, ਥੋੜਾ ਜਿਹਾ ਰੱਸਾ ਪਾਤਾ ਨਾ ਉਹਦੇ ਕਾਰਨ ਵੀ ਥੋੜਾ ਜਿਹਾ ਕਰਦੇ ਆ।
ਹਾਂਜੀ ਹਾਂਜੀ, ਤੁਰਨਾ ਹੀ ਨਹੀਂ ਆਉਂਦਾ ਜੀ ਇਹਨਾਂ ਨੂੰ।
ਉਹ ਮੈਂ ਤਾਂ ਸਹੀ ਨਹੀਂ ਤੁਰਨਾ ਹੁੰਦਾ ਇਹਨਾਂ ਨੂੰ,
ਹਾਂਜੀ
ਇੱਕ ਡਰਦੇ ਆ ਥੋੜਾ ਜਿਹਾ।
ਹਾਂਜੀ ਹਾਂਜੀ,
ਤੇ ਇਹਦੀ ਜਾਇਜ਼ ਜੀ ਡਿਮਾਂਡ ਬਾਈ,
ਜੋੜੇ ਦਾ ਮੁੱਲ 45,000 ਹੈ ਜੀ, ਮਾਣ ਤਾਣ ਕਰ ਦਿਆਂਗੇ।
ਮਾਣ ਤਾਣ ਹੋ ਜਾਊਗਾ।
ਹਾਂਜੀ
ਠੀਕ ਆ, ਜੋੜੇ ਦਾ ਮੁੱਲ ਬਾਈ ਕਹਿੰਦਾ 45,000 ਰੁਪਿਆ ਜੀ, ਵਿੱਚੋਂ ਮਾਨ ਜਾਣੀ 22,500 ਇੱਕ ਰਹਿ ਜੂਗੀ, ਇੱਕ ਵੱਛੀ ਮਾਨ।
ਹਾਂਜੀ, ਤੁਹਾਨੂੰ ਪਤਾ ਹੀ ਹੈ ਜੰਮਦੀਆਂ ਬੱਸੀਆਂ ਦਾ ਅਗਲਾ 30-30 ਹਜ਼ਾਰ ਮੁੱਲ ਕਰਦਾ।
ਇਹ ਆਏ ਆ ਨਾ ਬਾਈ, ਬਾਲੇ ਨੂੰ ਤਾਂ 5-7 ਹਜ਼ਾਰ ਦਾ ਇਹਨਾਂ ਦਾ ਟੀਕਾ ਹੀ ਹੋਊਗਾ, ਫਿਰ ਅਗਲੇ ਨੇ ਸਾਂਭੀ ਵੀ ਆ।
ਠੀਕ ਹੈ ਜੀ, ਸਾਂਭੀ ਵੀ ਹੈ ਜੀ।
ਠੀਕ ਆ, ਤੇ ਨਗ ਨੰਬਰ ਆ ਗਿਆ ਬਾਈ 4, ਕਾਲੀ ਵੱਛੀ ਆਪਣੀ।
ਹਾਂਜੀ ਹਾਂਜੀ,
ਤੇ ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹਦੀ ਹੈਗੀ ਜੀ 11 ਕੁ ਮਹੀਨੇ ਦੀ ਉਮਰ, ਦੰਦੋਂ ਖੀਰੀ ਹੈ ਜੀ।
ਦੰਦੋ ਗਰੰਟਡ ਖੀਰੀ ਹੈ। ਠੀਕ ਆ,
ਇਹਦੇ ਇੱਕ ਫੋਟ ਹੈਗੀ ਜਿਹੜੀ ਚੀਜ਼ ਆਪਾਂ ਦੱਸ ਕੇ ਦੇਵਾਂਗੇ ਜੀ।
ਆਪਾਂ ਦਿਖਾ ਦਿੰਨੇ ਆ ਜੇ ਦਿਖਾ ਲਈ ਤਾਂ ਦਿਖਾ ਲੂਗੀ ਜੀ।
ਹਾਂਜੀ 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 ਹਾਂਜੀ, ਵਿਚਾਲੇ ਥਾਂ ਦੇ ਥੋੜੀ ਜੀ।
ਠੀਕ ਆ, ਠੀਕ ਆ, ਇਧਰਲੇ ਪਾਸੇ ਹੈਗੀ ਆ ਮਾੜੀ ਜੀ।
ਹਾਂਜੀ ਜੀ, ਹੈ ਮਾੜੀ ਜੀ।
ਮਾੜੀ, ਉਹ ਤੇ ਰਬੜ ਚੜ ਜੇ ਉਹ ਲੈ ਵੀ ਜਾਊ।
ਲੈ ਜੂ ਜੀ, ਲੈ ਜੂ। ਆਪਾਂ ਤਾਂ ਫਿਰ ਉਹੀ ਵੈਸੇ 2-4 ਦਿਨ ਹੋ ਗਏ ਸੀ ਆਈ ਨੂੰ।
ਠੀਕ ਆ, ਚਲੋ ਆਪਾਂ ਆਪਣਾ ਤਾਂ ਆਏ ਆ ਨਾ, ਪਸ਼ੂ ਆ ਗਿਆ ਵਿਕ ਗਿਆ, ਤੇ ਜਿਹੜਾ ਬੰਦਾ ਰੱਖੂਗਾ ਉਹ ਆਪਦੀ ਰਬੜ ਚੜਾ ਲਵੇ ਤੇ ਲੈ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਦੀ।
ਲੈ ਗਏ। ਹਾਂਜੀ, ਇਹਦਾ ਆਪਾਂ ਨੂੰ ਸੀਮਨ ਰਿਕਾਰਡ ਨਹੀਂ ਪਤਾ, ਵੈਸੇ ਪਤਾ ਨਹੀਂ ABS ਦੀ ਦੱਸੀ ਹੈ ਜੀ, ਐ ਨਹੀਂ ਪਤਾ ਕਿਹੜੇ ਸੀਮਨ ਦੀ ਹੈ।
ਠੀਕ ਆ।
ਹਾਂਜੀ।
ਚਲੋ ਸੀਮਨ ਰਿਕਾਰਡ ਬਾਈ ਕਹਿੰਦਾ ਇਹ ਤਾਂ ਆਪਾਂ ਨੂੰ ABS ਦੀ ਦੱਸਿਆ ਗਿਆ, ਪ੍ਰੋਪਰ ਨਾਂ ਹੈ ਨਹੀਂ ਗਾ ਇਹਦਾ, ਆਪਾਂ ਐਵੇਂ ਕਹਿ ਦਈਏ, ਪਰ ਚੰਗੀ ਨਿੱਗਰ ਆ, ਵੇਲ ਵੂਲ ਬਹੁਤ ਆ। ਕਲਰ ਜ਼ਰੂਰ ਇਹਦਾ ਵੀਰੇ ਬਲੈਕ ਆ ਜਾਂਦਾ, ਕਿਉਂਕਿ ਕਈ ਵਾਰ ਨਾ ਆਪਾਂ ਬਲੈਕ ਵੈੜੀ ਦੇ ABS ਦਾ ਸੀਮਨ ਲਾ ਦਈਏ ਤਾਂ ਕਈ ਵਾਰ ਕਲਰ ਉਹਦੇ ਵਾਲਾ ਆ ਜਾਂਦਾ ਹੁੰਦਾ, ਤੇ ਪਰ ਜਿਹੜਾ ਬੋਡੀ ਸਟਰਕਚਰ ਪੂਰਾ ਸੋਹਣਾ ਹਨਾ, ਖੜਨੀ ਖੁੜਨੀ ਪੂਰੀ ਚੰਗੀ ਆ, ਗੋਲ ਸਿੰਗੀ ਆ, ਪਿੱਠ ਪੂੜਾ ਵੀ ਕਰਮ ਵਾਲੀ ਦਾ ਪੂਰਾ ਚੰਗਾ ਹਨਾ।
ਬੈਠ ਪੂਰਾ ਚੰਗਾ ਹੈਗਾ। ਹਾਂਜੀ ਹਾਂਜੀ ਹਾਂਜੀ।
ਲੈ ਚੱਲੇ, ਉਹ ਡਰਦੀਆਂ ਥੋੜੀਆਂ ਜੀਆਂ, ਇੱਕ ਆਏ ਆ ਖੁੱਲੀਆਂ ਜਦੋਂ ਬਾਹਰ ਲੈ ਕੇ ਆਈ ਦੀਆਂ ਤੇ ਇਹਨਾਂ ਨੂੰ ਆਏ ਹੁੰਦਾ ਵੀ ਚਲੋ ਛਾਲਾ ਛੂਲਾ ਮਾਰ ਲੱਗੇ। ਤੇ ਇਹਦੀ ਡਿਮਾਂਡ ਬਈ?
ਇਹਦੀ ਡਿਮਾਂਡ 22,000 ਰੁਪਇਆ ਜੀ।
ਇਹਦੀ 22,000 ਬਣਦੀ ਵੀਰੇ।
ਮਾਨ ਤਾਨ ਕਰ ਦਿਆਂਗੇ।
ਠੀਕ ਹੈ ਵੀਰੇ, ਇਹਦੀ ਡਿਮਾਂਡ ਬਾਈ ਕਹਿੰਦਾ 22,000 ਰੁਪਇਆ, ਵਿੱਚੋਂ ਮਾਨ ਤਾਨ ਹੋ ਜੂ। ਅੱਗੇ ਆ ਗਈ ਵੀਰੇ ਗੱਬਣ ਵੱਛੀ, ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਚਾਰ ਦੰਦ ਆ ਜੀ।
ਠੀਕ ਆ, ਕਿੰਨੇ ਸਮੇਂ ਦੀ ਗੱਬਣ ਆ ਜੀ ਇਹ?
ਇਹ 5.5 ਮਹੀਨੇ ਦੀ ਗੱਭਣ ਹੈ ਜੀ।
ਚੈੱਕ ਪਾਸ।
ਚੈੱਕ ਪਾਸ।
ਡਾਕਟਰ ਆਪਦਾ ਨਾਲ ਲੈ ਕੇ
ਆਪਦਾ ਆਪ ਚੈੱਕ ਕਰਾ ਸਕਦੇ, ਆਪਣੀ ਗਾਰੰਟੀ ਹੋਊ।
ਠੀਕ ਆ, ਤੇ ਸੀਮਨ ਰਿਕਾਰਡ ਇਹਦਾ?
ਇਹਦਾ ਆਪਦਾ ਨਹੀਂ ਪਤਾ ਜੀ ਆਪਾਂ ਨੂੰ ਸੀਮਨ।
ਹਾਂਜੀ।
ਇਹਦੇ ਲੱਗਿਆ ਡੈਨਮਾਰਕ ਦਾ ਹੈਗਾ ਜੀ, 40426 ਦਾ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ।
ਲੱਗਿਆ ਇਹਦੇ ਡੈਨਮਾਰਕਾ ਦਾ 40426 ਦਾ।
ਹਾਂਜੀ।
ਪ੍ਰਿੰਟ ਪ੍ਰੁੰਟ ਬਹੁਤ ਸੋਹਣਾ ਇਹਦਾ, ਝੋਲੀ ਸੋਹਣੀ ਆ, ਕੱਲਾ ਕੱਲਾ ਥਣ ਨਿਖੜਵਾ, ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਵੀ ਪੂਰਾ ਚੰਗਾ, ਮੂੰਹ ਤੋਂ ਚਾਰ ਦੰਦ ਆ। ਬਾਕੀ ਹੁਣ ਤਾਂ ਵੀਰੇ ਸੇਵਾ ਸੰਭਾਲ ਦਾ ਸਮਾਂ ਰਹਿ ਗਿਆ। ਵੈੜ ਦਾ ਕੱਦ ਵੇਲ ਦੀ ਚੰਗੀ ਆ, ਝੋਲੀ ਸੋਹਣੀ ਪੱਟੀ ਹੋਈ ਆ, ਦੇਖ ਸਕਦੇ ਹੋ, ਯਾਨੀ ਫਿੱਟ ਫਿੱਟ ਵਾਲਾ ਹਵਾਨਾ ਕੱਢੂਗੀ। ਆਪ ਦਾ ਤਾਂ ਸੀਮਨ ਬਾਈ ਕਹਿੰਦਾ ਪਤਾ ਨਹੀਂ, ਲੱਗਿਆ ਇਹਦੇ ਡੈਨਮਾਰਕਾ ਦਾ 40026 ਕਿ 404 40426।
40426 ਜੀ।
ਬਸ ਫੋੜ ਲਿਆਈ ਵੀਰੇ, ਫੋੜ ਛਾਂਗ ਤਾਂ ਹੈ ਨਹੀਂ ਇਹਦੇ?
ਨਾ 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 ਜੀ।
ਠੀਕ ਹੈ, ਝੋਲੀ ਆਪਾਂ ਉੱਥੇ ਬੰਨ ਕੇ ਦਿਖਾ ਦਾਂਗੇ।
ਹਾਂਜੀ ਹਾਂਜੀ।
ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ। ਰੰਗ ਪ੍ਰਿੰਟ ਹੈ ਨਾ ਬਾਈ ਪੂਰਾ ਚੰਗਾ, ਪਹਿਲੇ ਸੂਏ ਚੰਗਾ ਦੁੱਧ ਕੱਢੂਗੀ, ਬਾਕੀ ਸੇਵਾ ਦੇ ਸਿਰ ਤੇ ਆ।
ਪੂਰਾ ਚੰਗਾ ਜੀ।
ਬਾਈ ਨਿੱਗਰ ਆ, ਚੰਗੀਆਂ ਵੱਛੀਆਂ, ਸਾਫ ਸੁਥਰੀਆਂ। ਇਹਦੀ ਕੀਮਤ ਬਾਈ?
ਇਹਦੀ ਕੀਮਤ 45,000 ਰੁਪਇਆ, ਜਾਇਜ਼ ਕੀਮਤ ਹੈ ਜਮਾ, ਮਾਨਤਾਨ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ ਜੀ?
ਹਾਂਜੀ ਹਾਂਜੀ, ਕਰ ਦਿਆਂਗੇ।
ਠੀਕ ਆ, ਝੋਲੀ ਦੇਖ ਸਕਦੇ ਬਹੁਤ ਚੰਗੀ ਆ, ਜਾਇਜ਼ ਹੀ ਆ ਕੀਮਤ 45,000 ਦੀ ਬਾਈ ਕਹਿੰਦਾ ਦੇ ਦਾਂਗੇ। 5.5 ਮਹੀਨਿਆਂ ਦੀ ਗੱਬਣ ਪਾਸ, ਚੈੱਕ ਕਰਾ ਕੇ ਤੁਸੀਂ ਲੈ ਜਾਓ। ਬਾਕੀ ਜੇ ਕੋਈ ਇਕੱਠੇ ਲੈ ਜੇ ਬਈ ਨਗ ਹੋ ਜੂ ਜ਼ਿਆਦਾ ਮਾਣ ਤਾਣ?
ਹਾਂਜੀ, ਮਾਨਤਾਨ ਵੱਧ ਕਰ ਦਿਆਂਗੇ।
ਠੀਕ ਹੈ ਬਾਈ, ਜੇ ਕੋਈ ਨਗ ਇਕੱਠੇ ਲੈ ਜੂਗਾ ਤਾਂ ਬਾਈ ਕਹਿੰਦਾ ਆਪਾਂ ਮਾਣ ਤਾਣ ਜ਼ਿਆਦਾ ਕਰ ਦਾਂਗੇ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।